ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਲੋਕਾਂ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਆਖਰ ਉਹ ਵੱਡੇ ਐਲਾਨ ਕਰ ਹੀ ਦਿੱਤੇ ਜਿਨ੍ਹਾਂ ਦਾ ਇੰਤਜ਼ਾਰ ਪਿਛਲੇ ਕਈ ਦਿਨਾਂ ਤੋਂ ਕੀਤਾ ਜਾ ਰਿਹਾ ਸੀ। ਹਸਪਤਾਲ ਦੇ ਵਿੱਚ ਦਾਖਲ ਮੁੱਖ ਮੰਤਰੀ ਮਾਨ ਨੇ ਕੈਬਨਿਟ ਬੈਠਕ ਕੀਤੀ ਅਤੇ ਬੈਠਕ ਤੋਂ ਬਾਅਦ ਹੜ੍ਹ ਮਾਰੇ ਲੋਕਾਂ ਲਈ 10 ਵੱਡੇ ਐਲਾਨ ਕਰ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਪਹਿਲਾ ਅਤੇ ਸਭ ਤੋਂ ਅਹਿਮ ਐਲਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਨਵੀਂ ਯੋਜਨਾ ਦੇ ਬਾਰੇ ਕੀਤਾ ਗਿਆ, ਜਿਸ ਦਾ ਖੇਤ ਉਸ ਦੀ ਰੇਤ, ਭਾਵ ਜਿਨ੍ਹਾਂ ਖੇਤਾਂ ਦੇ ਵਿੱਚ ਹੜ੍ਹਾਂ ਦੇ ਪਾਣੀ ਦੇ ਕਰਕੇ ਰੇਤਾ ਇਕੱਠਾ ਹੋ ਗਿਆ ਹੈ ਜਾਂ ਫਿਰ ਮਿੱਟੀ, ਉਹ ਖੇਤ ਵਾਲੇ ਮਾਲਕ ਉਸ ਰੇਤੇ ਅਤੇ ਮਿੱਟੀ ਦੇ ਮਾਲਕ ਹੋਣਗੇ। ਉਹ ਖੇਤਾਂ ਦੇ ਵਿੱਚੋਂ ਮਿੱਟੀ ਅਤੇ ਰੇਤ ਕੱਢ ਕੇ ਵੇਚ ਸਕਦੇ ਨੇ। ਮਾਈਨਿੰਗ ਦੀ ਨੀਤੀ, ਮਾਈਨਿੰਗ ਦਾ ਕਾਨੂੰਨ ਉਹਨਾਂ ਤੇ ਲਾਗੂ ਨਹੀਂ ਹੋਵੇਗਾ। ਇਹ ਪਹਿਲਾ ਵੱਡਾ ਐਲਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਕਰ ਦਿੱਤਾ ਗਿਆ। ਦੂਜਾ ਐਲਾਨ ਮੁਆਵਜ਼ੇ ਦੇ ਬਾਰੇ ਮੁੱਖ ਮੰਤਰੀ ਮਾਨ ਨੇ ਐਲਾਨ ਕੀਤਾ ਕਿ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ ਉਹਨਾਂ ਨੂੰ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਪੰਜਾਬ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਮਾਨ ਨੇ ਦਾਅਵਾ ਕੀਤਾ ਕਿ ਭਾਰਤ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਮੁਆਵਜ਼ਾ ਹੈ ਜੋ ਸਾਡੀ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਨਿਯਮਾਂ ਦੇ ਮੁਤਾਬਕ ਸੀਐਮ ਮਾਨ ਨੇ ਪਹਿਲਾਂ ਜਾਣਕਾਰੀ ਦਿੱਤੀ ਸੀ ਕਿ ਜੋ ਨਿਯਮ ਨੇ ਉਹਨਾਂ ਦੇ ਮੁਤਾਬਕ ਸਿਰਫ 6800 ਰੁਪਏ ਪ੍ਰਤੀ ਏਕੜ ਹੀ ਮੁਆਵਜ਼ਾ ਸਰਕਾਰ ਦੇ ਸਕਦੀ ਹੈ। ਅਸੀਂ 8200 ਰੁਪਈਆ ਪ੍ਰਤੀ ਏਕੜ ਆਪਣੇ ਕੋਲੋਂ ਪਾ ਕੇ 15,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੰਦੇ ਸੀ। ਹੁਣ ਸੀਐਮ ਮਾਨ ਨੇ ਇਸ ਨੂੰ ਵਧਾ ਕੇ 20,000 ਰੁਪਏ ਪ੍ਰਤੀ ਏਕੜ ਕਰਨ ਦਾ ਐਲਾਨ ਕਰ ਦਿੱਤਾ ਹੈ। ਇਹ ਚੈੱਕ ਅਸੀਂ ਲੋਕਾਂ ਨੂੰ, ਕਿਸਾਨਾਂ ਨੂੰ ਆਪ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਵਾਂਗੇ, ਭਾਵੇਂ ਡਿਪਟੀ ਕਮਿਸ਼ਨਰਾਂ ਦੇ ਜ਼ਰੀਏ ਫੜਾਈਏ, ਭਾਵੇਂ ਉਹ ਪਟਵਾਰੀ ਹੋਣ, ਪਰ ਲੋਕਾਂ ਦੇ ਹੱਥਾਂ ਦੇ ਵਿੱਚ ਇਹ ਚੈੱਕ ਫੜਾਏ ਜਾਣਗੇ ਤਾਂ ਜੋ ਜਿਸ ਦੀ ਉਹ ਖੇਤੀ ਬਰਬਾਦ ਹੋਈ ਹੈ ਅਸਲੀ ਹੱਕਦਾਰ ਨੂੰ ਇਹ ਪੈਸੇ ਮਿਲ ਸਕਣ। 20,000 ਰੁਪਏ ਪ੍ਰਤੀ ਏਕੜ ਦੇ ਮੁਆਵਜ਼ੇ ਦਾ ਐਲਾਨ ਸੀਐਮ ਮਾਨ ਨੇ ਕੀਤਾ। ਮੰਗ 50,000 ਰੁਪਏ ਪ੍ਰਤੀ ਏਕੜ ਦੇ ਮੁਆਵਜ਼ੇ ਦੀ ਕੀਤੀ ਜਾ ਰਹੀ ਸੀ, ਪਰ ਫਿਰ ਵੀ ਸਰਕਾਰ ਨੇ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ। ਤੀਜਾ ਵੱਡਾ ਐਲਾਨ, ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ ਹੜ੍ਹਾਂ ਦੇ ਵਿੱਚ, ਜਿਨ੍ਹਾਂ ਦੀ ਗਿਣਤੀ 50 ਦੇ ਕਰੀਬ ਦੱਸੀ ਜਾ ਰਹੀ ਹੈ, ਸਰਕਾਰੀ ਅੰਕੜਿਆਂ ਦੇ ਮੁਤਾਬਕ 46 ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਰੁਪਏ ਦਿੱਤੇ ਜਾਣਗੇ। ਹਰ ਇੱਕ ਮ੍ਰਿਤਕ ਦੇ ਪਰਿਵਾਰ ਨੂੰ 4 ਲੱਖ ਰੁਪਏ ਪੰਜਾਬ ਸਰਕਾਰ ਦੇਵੇਗੀ। ਸੀਐਮ ਮਾਨ ਨੇ ਇਹ ਵੀ ਵੱਡਾ ਐਲਾਨ ਕੀਤਾ ਹੈ। ਚੌਥਾ ਐਲਾਨ, ਜਿਨ੍ਹਾਂ ਦੇ ਘਰ ਢਹਿ ਗਏ ਹਨ ਜਾਂ ਫਿਰ ਬਹੁਤ ਨੁਕਸਾਨ ਹੋ ਗਿਆ ਘਰਾਂ ਦਾ ਹੜ੍ਹਾਂ ਦੇ ਕਰਕੇ, ਅਸੀਂ ਉਹਨਾਂ ਨੂੰ ਵੀ ਮੁਆਵਜ਼ਾ ਦੇਵਾਂਗੇ। ਮੈਂ ਇਹ ਐਲਾਨ ਕਰਦਾ ਹਾਂ, ਕੈਬਨਿਟ ਦੀ ਬੈਠਕ ਦੇ ਵਿੱਚ ਅਸੀਂ ਇਹ ਫੈਸਲਾ ਲੈ ਲਿਆ ਹੈ ਕਿਸ ਨੂੰ ਕਿੰਨਾ ਮੁਆਵਜ਼ਾ ਦਿੱਤਾ ਜਾਵੇਗਾ। ਇਹ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਅਸੀਂ ਸਰਵੇ ਕਰਾਂਗੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਸ ਦਾ ਕਿੰਨਾ ਨੁਕਸਾਨ ਹੋਇਆ। ਉਸੇ ਮੁਤਾਬਿਕ ਹੀ ਘਰਾਂ ਦੇ ਢਹਿਣ ਜਾਂ ਫਿਰ ਨੁਕਸਾਨ ਹੋਣ ਦਾ ਮੁਆਵਜ਼ਾ ਸਾਡੀ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਚੌਥਾ ਵੱਡਾ ਐਲਾਨ ਸੀਐਮ ਮਾਨ ਨੇ ਕੀਤਾ। ਪੰਜਵਾਂ ਐਲਾਨ ਕਰਜ਼ੇ ਦੇ ਬਾਰੇ ਕੀਤਾ ਹੈ। ਮਾਨ ਆਖਦੇ ਨੇ ਜਿਨ੍ਹਾਂ ਕਿਸਾਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਆਦਿ ਤੋਂ ਕਰਜ਼ਾ ਚੁੱਕਿਆ ਹੋਇਆ ਹੈ, ਉਹਨਾਂ ਨੂੰ 6 ਮਹੀਨੇ ਦੀ ਮਿਆਦ ਲਿਮਟਾਂ ਦੀ ਵਧਾਈ ਜਾਂਦੀ ਹੈ। ਇਹ 6 ਮਹੀਨੇ ਉਹਨਾਂ ਨੂੰ ਕਿਸ਼ਤ ਨਹੀਂ ਭਰਨੀ ਪਵੇਗੀ ਅਤੇ ਇਹਨਾਂ 6 ਮਹੀਨਿਆਂ ਦਾ ਵਿਆਜ ਵੀ ਨਹੀਂ ਦੇਣਾ ਪਵੇਗਾ। ਨਾ ਹੀ ਕੋਈ ਇਹਨਾਂ ਕਿਸਾਨਾਂ ਨੂੰ ਆ ਕੇ ਕਿਸ਼ਤ ਮੰਗੇਗਾ, ਤੰਗ ਕਰੇਗਾ। ਇਹ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ। ਲਿਮਟਾਂ ਦੀ ਮਿਆਦ 6 ਮਹੀਨੇ ਅਸੀਂ ਵਧਾਉਣ ਦਾ ਐਲਾਨ ਕਰਦੇ ਹਾਂ। ਇਹ ਪੰਜਵਾਂ ਵੱਡਾ ਫੈਸਲਾ ਸੀਐਮ ਮਾਨ ਨੇ ਲਿਆ ਹੈ। ਛੇਵਾਂ ਵੱਡਾ ਫੈਸਲਾ, ਪਸ਼ੂਆਂ ਦਾ ਵੀ ਮੁਆਵਜ਼ਾ ਦਿੱਤਾ ਜਾਵੇਗਾ। ਮਾਨ ਆਖਦੇ ਨੇ ਇਹਨਾਂ ਹੜ੍ਹਾਂ 'ਚ ਲੋਕਾਂ ਦੇ ਪਸ਼ੂ ਧਨ ਦਾ ਬਹੁਤ ਨੁਕਸਾਨ ਹੋ ਗਿਆ। ਮੱਝਾਂ, ਗਾਵਾਂ, ਮੱਛੀਆਂ, ਮੁਰਗੀਆਂ, ਬੱਕਰੀਆਂ, ਹੋਰ ਵੀ ਬਹੁਤ ਸਾਰੇ ਪਸ਼ੂ ਇਸ ਹੜ੍ਹ ਦੇ ਵਿੱਚ ਮਾਰੇ ਜਾ ਚੁੱਕੇ ਨੇ। ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਇਹ ਵੀ ਨੁਕਸਾਨ ਹੋ ਗਿਆ ਅਤੇ ਇਸ ਦਾ ਵੀ ਮੁਆਵਜ਼ਾ ਸਾਡੀ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਇਸ ਦਾ ਅਸੀਂ ਹਿਸਾਬ ਲਗਵਾਵਾਂਗੇ। ਸਾਡੇ ਅਧਿਕਾਰੀ ਲੋਕਾਂ ਦੇ ਕੋਲ ਜਾਣਗੇ, ਜਿਨ੍ਹਾਂ ਦਾ ਇਹ ਨੁਕਸਾਨ ਹੋਇਆ ਏ, ਉਸ ਦਾ ਹਿਸਾਬ ਸਾਰਾ ਲਾਇਆ ਜਾਵੇਗਾ ਕਿ ਕਿਸ ਦੀ ਕਿਸ ਚੀਜ਼ ਦੀ, ਮੱਛੀਆਂ ਵੀ ਜੇਕਰ ਕਿਸੇ ਦੀ ਮੌਤ ਹੋਈ ਹੈ ਤਾਂ ਉਸ ਨੂੰ ਵੀ ਮੁਆਵਜ਼ਾ ਦਿੱਤਾ ਜਾਵੇਗਾ, ਪਰ ਕਿਸ ਦੇ ਕਿਸ ਪਸ਼ੂ ਦੀ ਮੌਤ ਹੋਈ ਹੈ ਉਸ ਦੇ ਹਿਸਾਬ ਨਾਲ ਹੀ ਇਹ ਮੁਆਵਜ਼ਾ ਅਸੀਂ ਦਿਆਂਗੇ। ਸੀਐਮ ਮਾਨ ਨੇ ਇਹ ਛੇਵਾਂ ਵੱਡਾ ਐਲਾਨ ਕੀਤਾ ਹੈ। ਸੱਤਵਾਂ ਐਲਾਨ, ਪਸ਼ੂਆਂ ਦੇ ਵਿੱਚ ਹੜ੍ਹਾਂ ਤੋਂ ਬਾਅਦ ਬਿਮਾਰੀਆਂ ਨਾ ਫੈਲ ਜਾਣ, ਸਾਡੀ ਸਰਕਾਰ ਦੇ ਵੱਲੋਂ ਵੈਕਸੀਨੇਸ਼ਨ ਟੀਕਾਕਰਨ ਮੁਹਿੰਮ ਚਲਾਈ ਜਾਵੇਗੀ। ਪੂਰੇ ਪੰਜਾਬ ਦੇ ਵਿੱਚ ਡਾਕਟਰਾਂ ਦੀਆਂ ਟੀਮਾਂ ਪਸ਼ੂਆਂ ਦਾ ਟੀਕਾਕਰਨ ਕਰਨ ਲਈ ਪਿੰਡਾਂ ਦੇ ਵਿੱਚ ਲੋਕਾਂ ਦੇ ਕੋਲ ਘਰਾਂ ਦੇ ਵਿੱਚ ਜਾਣਗੀਆਂ, ਤਾਂ ਜੋ ਜੇਕਰ ਕੋਈ ਬਿਮਾਰੀ ਫੈਲਣ ਦਾ ਖਤਰਾ ਵੀ ਹੈ ਤਾਂ ਟੀਕਾਕਰਨ ਕਰਕੇ ਉਸ ਬਿਮਾਰੀ ਨੂੰ ਰੋਕਿਆ ਜਾ ਸਕੇ। ਇਹ ਵੀ ਸੱਤਵਾਂ ਐਲਾਨ ਸੀਐਮ ਮਾਨ ਨੇ ਕੀਤਾ। ਅੱਠਵਾਂ ਐਲਾਨ, ਲੋਕਾਂ ਦੇ ਵਿੱਚ, ਇਨਸਾਨਾਂ ਦੇ ਵਿੱਚ ਵੀ ਬਿਮਾਰੀਆਂ ਨਾ ਫੈਲ ਜਾਣ, ਇਸ ਲਈ ਵੀ ਅਸੀਂ ਕੈਬਨਿਟ ਬੈਠਕ ਦੇ ਵਿੱਚ ਕੁਝ ਫੈਸਲੇ ਲਏ ਨੇ। ਪਹਿਲਾ ਫੈਸਲਾ ਤਾਂ ਲਿਆ ਹੈ ਕਿ ਫੌਗਿੰਗ ਮਸ਼ੀਨਾਂ ਸਾਰੇ ਪੰਜਾਬ ਦੇ ਵਿੱਚ ਭੇਜੀਆਂ ਜਾਣਗੀਆਂ, ਤਾਂ ਜੋ ਮੱਛਰ ਆਦਿ ਦੇ ਨਾਲ ਜੋ ਬਿਮਾਰੀਆਂ ਹੁੰਦੀਆਂ ਨੇ ਉਹਨਾਂ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਹਰ ਇੱਕ ਪਿੰਡ ਦੇ ਵਿੱਚ ਕਲੀਨਿਕ ਖੋਲ੍ਹਿਆ ਜਾਵੇਗਾ, ਡਾਕਟਰ ਭੇਜੇ ਜਾਣਗੇ, ਤਾਂ ਜੋ ਪਿੰਡ ਦੇ ਕਿਸੇ ਵੀ ਬੰਦੇ ਨੂੰ ਕੋਈ ਵੀ ਬਿਮਾਰੀ ਦਾ ਖਦਸ਼ਾ ਪ੍ਰਗਟ ਹੁੰਦਾ ਹੈ ਤਾਂ ਉਸੇ ਵੇਲੇ ਹੀ ਉਸ ਦਾ ਇਲਾਜ ਕੀਤਾ ਜਾ ਸਕੇ, ਤਾਂ ਜੋ ਉਹ ਬਿਮਾਰੀ ਪਿੰਡ ਦੇ ਹੋਰ ਲੋਕਾਂ ਤੱਕ ਨਾ ਫੈਲ ਸਕੇ। ਸਾਰੀ ਕਿਸਮ ਦੀਆਂ ਦਵਾਈਆਂ ਪਿੰਡਾਂ ਦੇ ਵਿੱਚ ਪਹੁੰਚਾ ਦਿੱਤੀਆਂ ਜਾਣਗੀਆਂ। ਮੈਡੀਕਲ ਕੈਂਪ ਹਰ ਇੱਕ ਪਿੰਡ ਦੇ ਵਿੱਚ ਲਾਏ ਜਾਣਗੇ ਤਾਂ ਜੋ ਬਿਮਾਰੀ ਨੂੰ ਫੈਲਣ ਤੋਂ ਪਹਿਲਾਂ ਹੀ ਰੋਕਿਆ ਜਾ ਸਕੇ। ਪਸ਼ੂਆਂ ਦੀਆਂ ਬਿਮਾਰੀਆਂ ਵੀ ਅਤੇ ਇਨਸਾਨਾਂ ਦੀਆਂ ਬਿਮਾਰੀਆਂ ਨੂੰ ਵੀ ਰੋਕਣ ਲਈ ਅਸੀਂ ਇਹ ਫੈਸਲਾ ਲਿਆ ਹੈ। ਨੌਵਾਂ ਫੈਸਲਾ, ਹੜ੍ਹਾਂ ਦੇ ਕਰਕੇ ਬਹੁਤ ਗੰਦਗੀ ਇਲਾਕਿਆਂ ਦੇ ਵਿੱਚ ਫੈਲ ਚੁੱਕੀ ਹੈ। ਕੁਝ ਇਲਾਕਿਆਂ 'ਚ ਪਾਣੀ ਘਟਿਆ ਹੈ, ਉੱਥੇ ਤਾਂ ਗੰਦਗੀ ਵੇਖਣ ਨੂੰ ਮਿਲ ਵੀ ਲੱਗ ਪਈ ਹੈ, ਪਰ ਕਈ ਥਾਵਾਂ ਤੇ ਅਜੇ ਪਾਣੀ ਘਟਿਆ ਨਹੀਂ। ਸੀਐਮ ਮਾਨ ਆਖਦੇ ਨੇ ਇਹ ਸਾਰੀ ਗੰਦਗੀ ਨੂੰ ਸਾਫ਼ ਕਰਨ ਲਈ ਇੱਕ ਸਫਾਈ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਸਰਕਾਰ ਦੇ ਵੱਲੋਂ ਚਲਾਈ ਜਾਵੇਗੀ। ਪੰਜਾਬ ਨੂੰ ਪੂਰਾ ਸਾਫ਼ ਸੁਥਰਾ ਕਰ ਦਿੱਤਾ ਜਾਵੇਗਾ, ਕਿਉਂਕਿ ਬਹੁਤ ਜ਼ਿਆਦਾ ਗੰਦਗੀ ਵਾਲੀਆਂ ਚੀਜ਼ਾਂ ਇਲਾਕਿਆਂ ਦੇ ਵਿੱਚ ਪਾਣੀ ਦੇ ਨਾਲ ਪਹੁੰਚ ਚੁੱਕੀਆਂ ਨੇ। ਇਸ ਕਰਕੇ ਸੂਬੇ ਦੇ ਵਿੱਚ ਇੱਕ ਸਫਾਈ ਮੁਹਿੰਮ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਚਲਾਈ ਜਾਵੇਗੀ। 10ਵਾਂ ਫੈਸਲਾ, ਜੋ ਸਰਕਾਰੀ ਇਮਾਰਤਾਂ ਹਨ, ਜਿਵੇਂ ਕਿ ਸਕੂਲ, ਹਸਪਤਾਲ, ਕਲੀਨਿਕ, ਸਰਕਾਰੀ ਦਫ਼ਤਰ ਜੋ ਪਟਵਾਰੀਆਂ ਦੇ, ਸਬ ਤਹਿਸੀਲਾਂ ਆਦਿ, ਉਹ ਸਾਰਾ ਹੀ ਬਹੁਤ ਨੁਕਸਾਨ ਉਹਨਾਂ ਦਾ ਵੀ ਹੋ ਚੁੱਕਾ ਹੈ। ਸੜਕਾਂ ਦਾ ਵੀ ਨੁਕਸਾਨ ਹੋ ਗਿਆ, ਪੁਲਾਂ ਦਾ ਨੁਕਸਾਨ ਹੋ ਗਿਆ। ਜੰਗੀ ਪੱਧਰ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਠੀਕ ਕਰਾਂਗੇ। ਕੈਬਨਿਟ ਦੀ ਬੈਠਕ ਦੇ ਵਿੱਚ ਅਸੀਂ ਇਹ ਵੀ ਫੈਸਲਾ ਲੈ ਲਿਆ ਹੈ। ਭਾਵ ਜੇਕਰ ਕਿਸੇ ਚੀਜ਼ ਨੂੰ ਬਣਾਉਣ ਦੀ ਲੋੜ ਹੈ, ਇਮਾਰਤ ਨੂੰ, ਸੜਕ ਨੂੰ, ਪੁਲ ਨੂੰ, ਉਹ ਬਣਾ ਦਿਆਂਗੇ। ਜੇਕਰ ਕਿਸੇ ਨੂੰ ਮੁਰੰਮਤ ਦੀ ਲੋੜ ਹੈ ਤਾਂ ਉਸ ਦੀ ਜੰਗੀ ਪੱਧਰ ਤੇ ਯੋਜਨਾ ਬਣਾ ਕੇ ਅਸੀਂ ਮੁਰੰਮਤ ਕਰ ਦਿਆਂਗੇ। ਜੰਗੀ ਪੱਧਰ ਸ਼ਬਦ ਸੀਐਮ ਮਾਨ ਦੇ ਵੱਲੋਂ ਇਸ ਮੌਕੇ ਵਰਤਿਆ ਗਿਆ ਹੈ। ਇਹ 10 ਫੈਸਲੇ ਮੁੱਖ ਮੰਤਰੀ ਮਾਨ ਨੇ ਦੱਸੇ ਨੇ ਕਿ ਮੰਤਰੀ ਮੰਡਲ ਦੀ ਬੈਠਕ 'ਚ ਅਸੀਂ ਇਹ ਫੈਸਲੇ ਲਏ ਨੇ ਪੰਜਾਬ ਦੇ ਲੋਕਾਂ ਦੇ ਲਈ। ਮਾਨ ਨੇ ਪੰਜਾਬੀਆਂ ਨੂੰ ਭਰੋਸਾ ਇਹ ਵੀ ਦਵਾਇਆ ਕਿ ਬਸ 1-2 ਦਿਨ ਦੀ ਗੱਲ ਹੈ, ਮੈਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਣੀ ਹੈ, ਫਿਰ ਮੈਂ ਵੀ ਪੂਰੇ ਪੰਜਾਬ ਦਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਇੱਕ ਵਾਰ ਫਿਰ ਤੋਂ ਕਰਾਂਗਾ। ਪੈਸਾ ਜਿੱਥੋਂ ਮਰਜ਼ੀ ਮੈਂ ਲਿਆਵਾਂ, ਜਿੱਥੋਂ ਮਰਜ਼ੀ ਪ੍ਰਬੰਧ ਕਰਾਂ, ਪਰ ਮੁਆਵਜ਼ੇ ਜ਼ਰੂਰ ਹੜ੍ਹ ਪੀੜਤ ਲੋਕਾਂ ਨੂੰ ਦਿੱਤੇ ਜਾਣਗੇ। ਮੁੱਖ ਮੰਤਰੀ ਮਾਨ ਨੇ ਇਸ ਮੌਕੇ ਪੈਸੇ ਵਾਲੀ ਗੱਲ ਤੇ ਵੀ ਜ਼ੋਰ ਦਿੱਤਾ ਹੈ। ਇਹ ਜੋ 10 ਫੈਸਲੇ ਮਾਨ ਸਰਕਾਰ ਨੇ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਲਏ ਨੇ, ਇਹਨਾਂ ਫੈਸਲਿਆਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। YouTube ਤੇ ਦਾ ਪੰਜਾਬ ਟੀਵੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।